ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਵੱਲੋਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਲਓ ਜੀ, ਆਪਾਂ ਨੇ ਕਰ ਲਈ ਜੀ ਸਾਫ ਸਫਾਈ ਘਰ ਦੀ ਦੁਬਾਰਾ ਤੋਂ, ਕਰ ਸਕਦੇ ਹੋ ਤੁਸੀਂ ਚੈੱਕ ਜੀ। ਇੱਧਰ ਆਪਾਂ ਨੇ ਫੋਟੋ ਲਗਾ ਲਈ ਜੀ, ਦੇਖੋ ਹਰਮੰਦਰ ਸਾਹਿਬ ਦੀ ਬਹੁਤ ਸੋਹਣੀ ਫੋਟੋ ਹੈ ਜੀ। ਤੇ ਸ਼ਾਮ ਦਾ ਟਾਈਮ ਹੋ ਗਿਆ ਜੀ। ਤੇ ਪਹਿਲਾਂ ਤੁਸੀਂ ਮੇਰੇ ਘਰ ਦਾ ਵਿਊ ਚੈੱਕ ਕਰੋ ਜੀ। ਆਪਾਂ ਨੇ ਸਾਰੀ ਕਲੀਨਿੰਗ ਕਰ ਲਈ ਜੀ ਦੁਬਾਰਾ ਤੋਂ, ਬਹੁਤ ਸੋਹਣਾ ਸਾਫ ਸੁਥਰਾ ਘਰ ਲੱਗ ਰਿਹਾ ਹੈ ਜੀ। ਤੇ ਇੱਧਰ ਦੇਖੋ ਜੀ, ਆਪਾਂ ਨੇ ਔਲੇ ਧੋ ਕੇ, ਸੁਕਾ ਕੇ, ਉਬਾਲ ਕੇ ਸੁੱਕਣੇ ਪਾਤੇ ਜੀ। ਇਹਨਾਂ ਦਾ ਆਪਾਂ ਅਚਾਰ ਬਣਾਵਾਂਗੇ। ਇਹ ਵੀ ਆਪਾਂ ਨੇ ਕੱਟ ਕੇ ਸੁੱਕਣੇ ਪਾਤੇ ਜੀ। ਤੇ ਲਓ ਜੀ, ਸਾਰੇ ਘਰ ਦਾ ਇੱਕ ਵਾਰੀ ਵਿਊ ਚੈੱਕ ਕਰੋ। ਅੰਦਰ ਆਪਣੇ ਕੱਪੜੇ ਸੁੱਕਣੇ ਪਾਏ ਵੀ ਇੱਧਰ, ਤੇ ਇੱਧਰ ਦਾ ਵੀ ਵਿਊ ਚੈੱਕ ਕਰੋ ਜੀ। ਇੱਧਰ ਆਪਾਂ ਨੇ ਸਾਫ ਸਫਾਈ ਕਰ ਲਈ, ਸਾਰੇ ਪਰਦੇ ਵਗੈਰਾ ਆਪਾਂ ਨੇ ਧੋ ਲਏ ਤੇ ਬਹੁਤ ਸੋਹਣਾ ਲੱਗ ਰਿਹਾ ਜੀ ਘਰ। ਤੇ ਕਿਚਨ ਦੀ ਵੀ ਆਪਾਂ ਨੇ ਕਲੀਨਿੰਗ ਕਰ ਲਈ ਹੈ ਜੀ, ਬਹੁਤ ਸੋਹਣਾ ਲੱਗ ਰਿਹਾ ਜੀ ਕਿਚਨ ਵੀ। ਤੇ ਲਓ ਜੀ, ਹੁਣ ਤੁਹਾਨੂੰ ਉੱਪਰ ਦਾ ਮੈਂ ਤੁਹਾਨੂੰ ਦਿਖਾਉਂਦੀ ਵਿਊ। ਤੇ ਲਓ ਜੀ, ਆ ਗਏ ਆਪਾਂ ਉੱਪਰ। ਪਹਿਲਾਂ ਤੁਸੀਂ ਉੱਪਰ ਦਾ ਮਾਹੌਲ ਚੈੱਕ ਕਰੋ ਜੀ, ਠੰਡ ਬਹੁਤ ਜ਼ਿਆਦਾ ਹੋ ਗਈ। ਤੇ ਇੱਧਰ ਦੇਖੋ ਜੀ ਸ਼ਹਿਰ ਦਾ ਵਿਊ, ਸਾਰਾ ਦਿਨ ਹੋ ਗਿਆ ਸੂਰਜ ਬਿਲਕੁਲ ਵੀ ਨਹੀਂ ਨਿਕਲਿਆ। ਤੇ ਇੱਧਰ ਦੇਖੋ ਜੀ, ਸਾਰਾ ਹੀ ਮਾਹੌਲ, ਸਾਰਾ ਹੀ ਧੁੰਦ ਧੁੰਦ ਹੋਈ ਪਈ ਹੈ ਜੀ। ਤੇ ਲਓ ਜੀ, ਸਾਰਾ ਆਪਾਂ ਨੇ ਸਾਫ ਸਫਾਈ ਕਰ ਲਈ, ਘਰ ਦੀ ਵੀ ਕਰਤੀ ਤੇ ਇੱਧਰ ਗਮਲਿਆਂ ਦੀ ਵੀ। ਦੇਖੋ ਜੀ, ਠੰਡ ਕਰਕੇ ਆਪਾਂ ਨੇ ਇੱਧਰ ਗਮਲੇ ਲਾਤੇ ਹੁਣ, ਤੇ ਸਾਰੇ ਗਮਲਿਆਂ ਨੂੰ ਆਪਾਂ ਨੇ ਇਸ ਤਰੀਕੇ ਨਾਲ ਸੈੱਟ ਕਰਤਾ ਇੱਧਰ। ਤੇ ਉੱਪਰ ਤੋਂ ਤੁਸੀਂ ਮਾਹੌਲ ਚੈੱਕ ਕਰੋ ਥੱਲੇ ਦਾ, ਸਾਰੇ ਜਿਹੜੇ ਉੱਧਰ ਕੰਮ ਲੱਗੇ ਹੋਏ ਨੇ ਜੀ। ਤੇ ਲਓ ਜੀ, ਹੁਣ ਆਪਾਂ ਨੂੰ ਚੱਲਦੇ ਹਾਂ ਜੀ ਨੀਚੇ ਨੂੰ, ਇੱਕ ਸਰਪ੍ਰਾਈਜ਼ ਦਿਖਾਈਏ ਤੁਹਾਨੂੰ ਜੀ। ਤੇ ਲਓ ਜੀ, ਆਹ ਵਾਲਾ ਸੂਟ ਮੈਂ ਲਿਆ ਈ ਤੇ ਇਹਦੀ ਆਪਾਂ ਨੇ ਕਟਿੰਗ ਸਟਿਚਿੰਗ ਕਰ ਰਹੇ ਹਾਂ। ਇਹਦੀ ਸਲਵਾਰ ਇਹਦੀ ਆਪਾਂ ਨੇ ਕਰਤੀ ਰੈਡੀ, ਤੇ ਦੇਖਦੇ ਹਾਂ ਜੀ ਕੀ ਬਣਦਾ ਹੁਣ। ਤੇ ਇੱਕ ਆਪਾਂ ਨੂੰ ਵਿਆਹ ਆ ਗਿਆ, ਉਹਦੇ ਵਾਸਤੇ। ਤੇ ਲਓ ਜੀ, ਆਹ ਵਾਲੀ ਆਪਾਂ ਲੈਸ ਲੈ ਕੇ ਆਏ ਹਾਂ, ਬਹੁਤ ਸੋਹਣੀ ਲੈਸ ਹੈ ਜੀ। ਤੇ ਲਓ ਜੀ, ਹੁਣ ਆਪਾਂ ਲਾ ਲਈਏ ਬਾਬਾ ਜੀ ਦਾ ਪਾਠ। ਤੇ ਮੈਂ ਹੁਣ ਲੱਗੀ ਹਾਂ ਜੀ ਪਾਠ ਕਰਨ, ਤੇ ਫਿਰ ਮੈਂ ਸਾਰਾ ਦਿਨ ਦਾ ਵਿਊ ਦੇ ਨਾਲ ਤੁਸੀਂ ਸ਼ਾਮ ਤੱਕ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਕੀ ਕੀ ਕਰ ਰਹੇ ਹਾਂ ਆਪਾਂ। ਤੇ ਲਓ ਜੀ, ਹੋ ਗਿਆ ਸ਼ਾਮ ਦਾ ਟਾਈਮ, ਆਪਾਂ ਲੱਗੇ ਜੀ ਸਬਜ਼ੀ ਵਗੈਰਾ ਬਣਾਉਣ। ਇਹ ਆਪਾਂ ਨੇ ਸੁੱਕੀ ਸਬਜ਼ੀ ਬਣਾਈ ਤੇ ਇੱਧਰ ਆਪਾਂ ਨੇ ਲਾ ਲਿਆ ਜੀ ਸਾਗ ਨੂੰ ਤੜਕਾ। ਤੇ ਲਓ ਜੀ, ਇੱਧਰ ਬਾਬਾ ਜੀ ਧੂਪ ਬੱਤੀ ਕਰਤੀ, ਇੱਧਰ ਬਾਣੀ ਦਾ ਪਾਠ ਵੀ ਸਮਾਪਤ ਹੋ ਗਿਆ। ਤੇ ਲਓ ਜੀ, ਹੋ ਗਿਆ ਜੀ ਸਰਪ੍ਰਾਈਜ਼, ਆਪਣੇ ਲਈ ਆ ਗਿਆ ਜੀ ਵਿਆਹ ਦਾ ਕਾਰਡ। ਹੁਣ ਆਪਾਂ ਜਾਵਾਂਗੇ ਵਿਆਹ ਨੂੰ, ਪੂਰਾ ਕਰਾਂਗੇ ਇੰਜੋਏ। ਤੇ ਲਓ ਜੀ, ਸਭ ਤੋਂ ਪਹਿਲਾਂ ਕਾਰਡ ਚੈੱਕ ਕਰੋ, ਡੱਬਾ ਚੈੱਕ ਕਰੋ, ਬਹੁਤ ਸੋਹਣਾ ਡੱਬਾ ਆਇਆ ਜੀ। ਤੇ ਸਪੈਸ਼ਲ ਘਰੇ ਆ ਕੇ ਕਾਰਡ ਦੇ ਕੇ ਗਏ ਨੇ ਜੀ। ਤੇ ਲਓ ਜੀ, ਹੁਣ ਆਪਾਂ ਕਰਾਂਗੇ ਜੀ ਇੰਜੋਏ। ਤੇ ਲਓ ਜੀ, ਇਹਦੇ ਗੈਸਟ ਚੱਲੇ ਨੇ ਜੀ ਆਪਣੇ ਘਰ ਨੂੰ। ਤੇ ਲਓ ਜੀ, ਕਰਦੇ ਆਂ ਫਿਰ ਕੱਲ੍ਹ ਨੂੰ ਨਵੇਂ ਸਾਲ ਦੀ ਸ਼ੁਰੂਆਤ, ਤੇ ਵੀਡੀਓ ਦੇ ਵਿੱਚ ਬਣੇ ਰਹੋ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਓ, ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਦੇਖਣ ਲਈ ਧੰਨਵਾਦ ਜੀ, thank you.